ਸਰਦਾਰ ਪਰ ਪਰਉਪਕਾਰ ਸਿੰਘ ਘੁੰਮਣ ਦਾ ਪਰਿਵਾਰ ਜਿੱਥੇ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਜੁੜਿਆ ਹੋਇਆ ਹੈ, ਤਾਂ ਇਸ ਵੇਲੇ Dilroz ਦੀ ਫੈਮਿਲੀ ਜਿਹੜੀ ਸਾਡੇ ਨਾਲ ਮੌਜੂਦ ਹੈ। Dilroz ਬੱਚੀ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗੀ, ਨਾ ਭੁੱਲਣ ਵਾਲੀ ਜਿਹੜੀ ਘਟਨਾ ਵਾਪਰੀ ਸੀ। ਪਰਿਵਾਰ ਅੱਜ ਅ, ਪਹੁੰਚਿਆ ਹੋਇਆ। ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਸਪੋਰਟ ਦੇ ਵਿੱਚ ਘਰ ਘਰ ਡੋਰ ਕੈਂਪੇਨਿੰਗ ਕਰ ਰਹੇ ਹੋ, ਕਿਉਂ ਸਪੋਰਟ ਕਰ ਰਹੇ ਹੋ ਇਹ ਕੈਂਡੀਡੇਟ?
ਸਭ ਤੋਂ ਪਹਿਲੀ ਗੱਲ, ਇਹ ਵੈਸਟ ਏਰੀਏ ਦੇ ਲੋਕਾਂ ਨੂੰ ਮੈਂ ਕਹਿੰਦੀ ਹਾਂ ਬਹੁਤ ਹੀ ਗੋਡ ਗਿਫਟ ਇਨਸਾਨ ਆ ਜਿਹੜਾ ਅ, ਮਿਲ ਰਹੇ ਨੇ। ਇੱਕ ਅੱਛਾ ਮੌਕਾ ਵਾ ਉਹਨਾਂ ਨੂੰ ਚੂਜ਼ ਕਰਨ ਦਾ। ਡੇਢ ਸਾਲ ਦੀ ਗੱਲ ਆ ਸਿਰਫ। ਮੈਂ ਕਹਿੰਦੀ ਹਾਂ ਉਹਨਾਂ ਨੂੰ ਇੱਕ ਵਾਰ ਚੁਣੋ ਤੇ ਅੱਗੇ ਤੋਂ ਮੇਰਾ ਇਹ ਤੁਹਾਡੇ ਨਾਲ ਚੈਲੰਜ ਸਮਝ ਲਓ ਕਿ ਅੱਗੇ ਤੋਂ ਤੁਹਾਨੂੰ ਇਲੈਕਸ਼ਨਸ ਦੀ ਜ਼ਰੂਰਤ ਨਹੀਂ ਪਊਗੀ, ਸਰਬਸੰਮਤੀ ਨਾਲ ਚੁਣੋਗੇ। ਉਹ ਇੰਨੇ ਅੱਛੇ ਇਨਸਾਨ ਨੇ ਨਾ, ਸਭ ਨੂੰ ਪਤਾ Dilroz ਵਾਲੇ ਕੇਸ ਵਿੱਚ ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਸੀਗੀ। ਜੋ ਵੀ ਮੈਂ ਇੱਥੇ ਖੜ੍ਹੀ ਹਾਂ, ਉਹ ਸਿਰਫ ਉਹਨਾਂ ਦੀ ਵਜ੍ਹਾ ਕਰਕੇ ਖੜ੍ਹੀ ਹਾਂ। ਸ਼ਾਇਦ ਜੇ ਉਹ ਨਾ ਹੁੰਦੇ ਤਾਂ ਮੈਂ ਕਦੇ ਬੈੱਡ ਤੋਂ ਉੱਠ ਨਾ ਸਕਦੀ ਹਾਂ ਨਾ। ਮੇਰੇ ਬੱਚੇ ਨੂੰ ਇਨਸਾਫ ਦਵਾਇਆ, ਦੁੱਖ ਵਿੱਚ ਮੇਰੇ ਨਾਲ ਖੜ੍ਹੇ ਰਹੇ ਔਰ ਅੱਜ ਵੀ ਖੜ੍ਹੇ ਨੇ। ਤਾਂ ਮੈਂ ਪਲੀਜ਼ ਵੈਸਟ ਏਰੀਆ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇੱਕ ਮੌਕਾ ਜ਼ਰੂਰ ਦਿਓ ਤੇ ਸ਼੍ਰੋਮਣੀ ਅਕਾਲੀ ਦਲ ਪੰਜੇ, ਸੌਰੀ, ਤੱਕੜੀ ਤੇ ਮੋਹਰ ਲਾਓ। Thank you.
ਇਹ ਪਰਉਪਕਾਰ ਘੁੰਮਣ, ਇਹਨਾਂ ਦਾ ਨਾਂ ਪਰਉਪਕਾਰ ਨਹੀਂ, ਇਹਨਾਂ ਦੇ ਕੰਮ ਹੀ ਪਰਉਪਕਾਰਾਂ ਵਾਲੇ ਆ। ਤੁਸੀਂ ਸਾਰੇ ਜਾਣਦੇ ਆ, ਨਿੱਕੀ ਜਿਹੀ ਬੱਚੀ Dilroz ਦਾ ਕਤਲ ਹੋਇਆ ਸੀ, ਜਿਉਂਦੀ ਰੇਤੇ 'ਚ ਦੱਬਤੀ ਸੀ। ਇਹ ਉਸ ਟਾਈਮ ਤੇ ਮੇਰੇ ਘਰੇ ਆਏ ਖੁਦ। ਘਰੇ ਆ ਕੇ ਮੈਨੂੰ ਕਹਿੰਦੇ ਮੈਂ ਕੇਸ ਲੜਨਾ। ਇਹਨਾਂ ਨੇ ਕੇਸ ਲੜਿਆ ਔਰ ਲੜਿਆ ਬਿਲਕੁਲ ਫ੍ਰੀ, ਔਰ ਉਹਨੂੰ ਪਾਪਾ ਨੂੰ ਫਾਂਸੀ ਦੀ ਸਜ਼ਾ ਦਵਾਈ ਆ ਜੀ। ਇਹ ਮੌਕਾ ਇਹ ਇਲਾਕੇ ਨੂੰ ਮੈਂ ਕਹਿੰਦਾ ਸੁਨਹਿਰੀ ਮੌਕਾ ਮਿਲਿਆ। ਇਹ ਪਰਉਪਕਾਰ ਘੁੰਮਣ ਜੀ ਨੂੰ ਵੋਟਾਂ ਪਾ ਕੇ ਵੱਧ ਤੋਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਨਾਂ ਨੂੰ ਵੋਟਾਂ ਪਾਓ ਤੇ ਆਪਣਾ ਕੈਂਡੀਡੇਟ ਬਣਾਓ। ਇਹ ਜੇ ਐਮਐਲਏ ਬਣ ਗਏ ਤਾਂ ਇਲਾਕੇ ਦਾ ਪੂਰਾ ਸੁਧਾਰ ਹੋਊਗਾ ਜੀ।
ਸਰਦਾਰ ਪਰ ਪਰਉਪਕਾਰ ਸਿੰਘ ਘੁੰਮਣ ਦਾ ਪਰਿਵਾਰ ਜਿੱਥੇ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਜੁੜਿਆ ਹੋਇਆ ਹੈ, ਤਾਂ ਇਸ ਵੇਲੇ Dilroz ਦੀ ਫੈਮਿਲੀ ਜਿਹੜੀ ਸਾਡੇ ਨਾਲ ਮੌਜੂਦ ਹੈ। Dilroz ਬੱਚੀ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗੀ, ਨਾ ਭੁੱਲਣ ਵਾਲੀ ਜਿਹੜੀ ਘਟਨਾ ਵਾਪਰੀ ਸੀ। ਪਰਿਵਾਰ ਅੱਜ ਅ, ਪਹੁੰਚਿਆ ਹੋਇਆ। ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਸਪੋਰਟ ਦੇ ਵਿੱਚ ਘਰ ਘਰ ਡੋਰ ਕੈਂਪੇਨਿੰਗ ਕਰ ਰਹੇ ਹੋ, ਕਿਉਂ ਸਪੋਰਟ ਕਰ ਰਹੇ ਹੋ ਇਹ ਕੈਂਡੀਡੇਟ?
ਸਭ ਤੋਂ ਪਹਿਲੀ ਗੱਲ, ਇਹ ਵੈਸਟ ਏਰੀਏ ਦੇ ਲੋਕਾਂ ਨੂੰ ਮੈਂ ਕਹਿੰਦੀ ਹਾਂ ਬਹੁਤ ਹੀ ਗੋਡ ਗਿਫਟ ਇਨਸਾਨ ਆ ਜਿਹੜਾ ਅ, ਮਿਲ ਰਹੇ ਨੇ। ਇੱਕ ਅੱਛਾ ਮੌਕਾ ਵਾ ਉਹਨਾਂ ਨੂੰ ਚੂਜ਼ ਕਰਨ ਦਾ। ਡੇਢ ਸਾਲ ਦੀ ਗੱਲ ਆ ਸਿਰਫ। ਮੈਂ ਕਹਿੰਦੀ ਹਾਂ ਉਹਨਾਂ ਨੂੰ ਇੱਕ ਵਾਰ ਚੁਣੋ ਤੇ ਅੱਗੇ ਤੋਂ ਮੇਰਾ ਇਹ ਤੁਹਾਡੇ ਨਾਲ ਚੈਲੰਜ ਸਮਝ ਲਓ ਕਿ ਅੱਗੇ ਤੋਂ ਤੁਹਾਨੂੰ ਇਲੈਕਸ਼ਨਸ ਦੀ ਜ਼ਰੂਰਤ ਨਹੀਂ ਪਊਗੀ, ਸਰਬਸੰਮਤੀ ਨਾਲ ਚੁਣੋਗੇ। ਉਹ ਇੰਨੇ ਅੱਛੇ ਇਨਸਾਨ ਨੇ ਨਾ, ਸਭ ਨੂੰ ਪਤਾ Dilroz ਵਾਲੇ ਕੇਸ ਵਿੱਚ ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਸੀਗੀ। ਜੋ ਵੀ ਮੈਂ ਇੱਥੇ ਖੜ੍ਹੀ ਹਾਂ, ਉਹ ਸਿਰਫ ਉਹਨਾਂ ਦੀ ਵਜ੍ਹਾ ਕਰਕੇ ਖੜ੍ਹੀ ਹਾਂ। ਸ਼ਾਇਦ ਜੇ ਉਹ ਨਾ ਹੁੰਦੇ ਤਾਂ ਮੈਂ ਕਦੇ ਬੈੱਡ ਤੋਂ ਉੱਠ ਨਾ ਸਕਦੀ ਹਾਂ ਨਾ। ਮੇਰੇ ਬੱਚੇ ਨੂੰ ਇਨਸਾਫ ਦਵਾਇਆ, ਦੁੱਖ ਵਿੱਚ ਮੇਰੇ ਨਾਲ ਖੜ੍ਹੇ ਰਹੇ ਔਰ ਅੱਜ ਵੀ ਖੜ੍ਹੇ ਨੇ। ਤਾਂ ਮੈਂ ਪਲੀਜ਼ ਵੈਸਟ ਏਰੀਏ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇੱਕ ਮੌਕਾ ਜ਼ਰੂਰ ਦਿਓ ਤੇ ਸ਼੍ਰੋਮਣੀ ਅਕਾਲੀ ਦਲ ਪੰਜੇ, ਸੌਰੀ, ਤੱਕੜੀ ਤੇ ਮੋਹਰ ਲਾਓ। Thank you.
ਇਹ ਪਰਉਪਕਾਰ ਘੁੰਮਣ, ਇਹਨਾਂ ਦਾ ਨਾਂ ਪਰਉਪਕਾਰ ਨਹੀਂ, ਇਹਨਾਂ ਦੇ ਕੰਮ ਹੀ ਪਰਉਪਕਾਰਾਂ ਵਾਲੇ ਆ। ਤੁਸੀਂ ਸਾਰੇ ਜਾਣਦੇ ਆ, ਨਿੱਕੀ ਜਿਹੀ ਬੱਚੀ Dilroz ਦਾ ਕਤਲ ਹੋਇਆ ਸੀ, ਜਿਉਂਦੀ ਰੇਤੇ 'ਚ ਦੱਬਤੀ ਸੀ। ਇਹ ਉਸ ਟਾਈਮ ਤੇ ਮੇਰੇ ਘਰੇ ਆਏ ਖੁਦ।
ਘਰੇ ਆ ਕੇ ਮੈਨੂੰ ਕਹਿੰਦੇ ਮੈਂ ਕੇਸ ਲੜਨਾ। ਇਹਨਾਂ ਨੇ ਕੇਸ ਲੜਿਆ ਔਰ ਲੜਿਆ ਬਿਲਕੁਲ ਫ੍ਰੀ, ਔਰ ਉਹਨੂੰ ਪਾਪਾ ਨੂੰ ਫਾਂਸੀ ਦੀ ਸਜ਼ਾ ਦਵਾਈ ਆ ਜੀ। ਇਹ ਮੌਕਾ ਇਹ ਇਲਾਕੇ ਨੂੰ ਮੈਂ ਕਹਿੰਦਾ ਸੁਨਹਿਰੀ ਮੌਕਾ ਮਿਲਿਆ। ਇਹ ਪਰਉਪਕਾਰ ਘੁੰਮਣ ਜੀ ਨੂੰ ਵੋਟਾਂ ਪਾ ਕੇ ਵੱਧ ਤੋਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਨਾਂ ਨੂੰ ਵੋਟਾਂ ਪਾਓ ਤੇ ਆਪਣਾ ਕੈਂਡੀਡੇਟ ਬਣਾਓ। ਜੇ ਐਮਐਲਏ ਬਣ ਗਏ ਤਾਂ ਇਲਾਕੇ ਦਾ ਪੂਰਾ ਸੁਧਾਰ ਹੋਊਗਾ ਜੀ।